ਚਰਨਜੀਤ ਸਿੰਘ ਉਰਫ ਕਾਲਾ, ਮੁਹੱਲਾ ਸ਼ੇਖੂਪੁਰਾ, ਜੰਡਿਆਲਾ ਗੁਰੂ ਵਾਸੀ, ਜੋ ਰਿਕਸ਼ਾ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਸੀ ਕਿ ਪਿਛਲੇ 2-3 ਮਹੀਨੇ ਪਹਿਲਾਂ ਕੋਈ ਵਾਹਨ ਇਸ ਦੇ ਰਿਕਸ਼ੇ ਨੂੰ ਸਾਈਡ ਮਾਰ ਗਿਆ ਤਾਂ ਰਿਕਸ਼ੇ ਤੋਂ ਡਿੱਗਣ ਨਾਲ ਇਸ ਦਾ ਚੂਲਾ ਤੇ ਲੱਤ ਟੁੱਟ ਗਈ। ਘਰ ਵਿੱਚ ਗਰੀਬੀ ਹੋਣ ਕਰਕੇ ਆਪਰੇਸ਼ਨ ਨਹੀਂ ਕਰਵਾ ਸਕਿਆ। ਥੋੜੇ ਦਿਨ ਪਹਿਲਾਂ ਚਰਨਜੀਤ ਸਿੰਘ ਕਾਲਾ ਨੇ ਆਪਣਾ ਘਰ ਦੇ ਕਾਗਜ਼ ਗਹਿਣੇ ਰੱਖ ਕੇ ਆਪਰੇਸ਼ਨ ਤਾਂ ਕਰਵਾ ਲਿਆ, ਪਰ ਦਵਾਈ 2-300 ਰੁਪਏ ਦੀ ਰੋਜ਼ਾਨਾ ਆਉਂਦੀ ਹੈ। ਘਰ ਵਿੱਚ ਇੱਕ ਲੜਕਾ ਨਸ਼ੇੜੀ ਹੈ, ਨੂੰਹ ਤੇ ਛੋਟੇ-ਛੋਟੇ ਦੋ ਬੱਚੇ ਹਨ। ਚਰਨਜੀਤ ਦੀ ਪਤਨੀ ਤੇ ਨੂੰਹ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਬੜੀ ਮੁਸ਼ਕਿਲ ਨਾਲ ਘਰ ਦਾ ਗੁਜ਼ਾਰਾ ਕਰ ਰਹੀਆਂ ਹਨ। ਉਹਨਾਂ ਦੱਸਿਆ ਕਿ ਕਈ ਵਾਰ ਤਾਂ ਭੁੱਖੇ ਰਹਿਣਾ ਪੈਂਦਾ ਹੈ। ਪਰਿਵਾਰ ਅਤੇ ਗੁਆਂਢੀ ਦੇਸ ਰਾਜ ਨੇ ਸਮਾਜ ਸੇਵੀ ਸੰਸਥਾਵਾਂ ਅਤੇ NRI ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਕਾਲਾ ਕਾਲਾ।
ਤੇ ਕੀ ਕੰਮ ਕਰਦੇ ਜੀ?
ਕੰਮ ਮੈਂ ਇਸ ਤਰ੍ਹਾਂ ਮਿਹਨਤ ਮਜ਼ਦੂਰੀ ਪੱਲੇਦਾਰੀ ਵੀ ਕਰਦਾ ਹਾਂ ਤੇ ਹੁਣ ਰਕਸ਼ਾ ਫੜ ਲਿਆ ਸੀ ਤੇ ਕੋਈ ਸਾਈਡ ਮਾਰ ਗਿਆ ਤੇ ਮੈਨੂੰ ਪਾ ਗਿਆ ਮੰਜੇ ਤੇ। ਤੇ ਬਹੁਤ ਗਰੀਬੀ ਆ ਤੇ ਮੁੰਡਾ ਨਸ਼ੇ ਕਰਦਾ ਤੇ ਦੂਜੇ ਮੁੰਡੇ ਵੀ ਨਹੀਂ ਬਾਂਹ ਫੜਦੇ ਤੇ ਮੇਰੇ ਤੇ ਤਾਂ ਬਾਬਾ ਨਾਨਕ ਹੀ ਆ।
ਤੇ ਕਿਸ ਤਰ੍ਹਾਂ ਐਕਸੀਡੈਂਟ ਕਿਸ ਤਰ੍ਹਾਂ ਹੋ ਗਿਆ?
ਸਾਈਡ ਹੀ ਮਾਰ ਗਿਆ ਕੋਈ।
ਅੱਛਾ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਜੀ?
ਮੰਗਿਆ ਵੀ ਮੇਰੇ ਕਾਗਜ਼ ਜਿਹੜੇ ਆਏ ਛੁੱਟ ਜਾਣ।
ਹੈਂ?
ਕਾਗਜ਼ ਛੁੱਟ ਜਾਣ ਥਾਂ ਦੇ।
ਕਿੱਥੇ ਕਾਗਜ਼?
ਕਾਗਜ਼ ਗਹਿਣੇ ਪਏ ਆ। ਆ ਤਦੇ ਆਪਰੇਸ਼ਨ ਹੋਇਆ ਮੇਰਾ।
ਅੱਛਾ, ਤੇ ਦਵਾਈ ਜੋ ਕੇ ਪੈਸੇ ਕਾ ਗਏ?
ਦਵਾਈ ਜੋਗੇ ਨਹੀਂ ਹੈਗੇ। ਹੁਣ ਇਦਾਂ ਫੜ ਤੜ ਕੇ ਆ ਕੋਈ ਤੁਹਾਡੇ ਵਰਗਾ ਸਾਹੂਕਾਰ ਫੜ ਲਏ, 500 ਰੁਪਈਆ ਦੇ, ਕੋਈ 1000 ਦੇ।
ਕੀ ਮੰਗ ਕਰਦੇ ਹੋ?
ਮੰਗ ਤੇ ਇਦਾਂ ਹੁਣ ਮੇਰਾ ਇਲਾਜ ਲੂਜ ਕਰਾ ਦੇ ਗਵਰਨਮੈਂਟ।
ਜੀਤ ਕੌਰ।
ਮਨਜੀਤ ਕੌਰ ਜੀ, ਕੀ ਗੱਲ ਹੋਈ ਆ?
ਇਹ ਭਾਜੀ ਜਾਣ ਡਏ ਸੀ ਰਕਸ਼ਾ ਲੈ ਕੇ, ਖਾਲੀ ਰਕਸ਼ਾ ਸੀ।
ਹਾਂ।
ਕੋਈ ਸਾਈਡ ਮਾਰ ਕੇ ਗੱਡੀ ਵਾਲਾ ਚਲੇ ਗਿਆ, ਇਹ ਡਿੱਗ ਗਿਆ। ਉਹਨੇ ਪਿਛਾਂਹ ਨੂੰ ਵੇਖਿਆ ਨਹੀਂ ਵੀ ਕੀ ਗੱਲ ਹੋਈ ਆ। ਉਹ ਮੁੜ ਕੇ ਲੋਕਾਂ ਨੇ ਆਣ ਕੇ ਦੱਸਿਆ ਦੁੱਸਿਆ ਵੀ ਡਿੱਗ ਪਿਆ ਵਾ। ਉੱਥੋਂ ਇਹਦੇ ਕੋਲ ਉੱਠਿਆ ਨਹੀਂ ਗਿਆ ਤੇ ਚੂਲਾ ਵੀ ਟੁੱਟ ਗਿਆ ਤੇ ਥੱਲਿਓਂ ਲੱਤ ਵੀ ਟੁੱਟ ਗਈ ਪਿੰਨੀ ਤੋਂ ਥੱਲਿਓਂ। ਤੇ ਉਹ ਹੁਣ 9ਵੇਂ ਮਹੀਨੇ ਦੀ ਟੁੱਟੀ, ਅਸੀਂ ਲਈ ਫਿਰਦੇ ਰਹੇ ਕਦੀ ਕਿਤੇ ਕਦੀ ਕਿਤੇ ਤੇ ਨਹੀਂ ਠੀਕ ਹੋਈ। ਹੁਣ ਚੁੱਕ ਚੁਕਾ ਕੇ ਤੇ ਆਪਰੇਸ਼ਨ ਕਰਾਇਆ ਜੇ ਤੇ ਹੁਣ ਦਵਾਈ ਵਾਸਤੇ ਸਾਡੇ ਕੋਲ ਪੈਸੇ ਨਹੀਂ ਹੈਗੇ, ਨਾ ਸਾਡੇ ਕੋਲ ਰਾਸ਼ਨ ਲਈ ਘਰ ਪੈਸੇ ਆ।
ਤੇ ਤੁਹਾਡਾ ਪੈਨਸ਼ਨ ਲੱਗੀ ਆ?
ਹਾਂ, ਮੇਰੀ ਲੱਗੀ, ਇਹਦੀ ਨਹੀਂ ਲੱਗੀ।
ਤੇ ਕੀ ਮੰਗ ਕਰਦੇ ਜੀ?
ਅਸੀਂ ਇਹਨੇ ਚਲੋ ਇਹਦੇ ਇਲਾਜ ਵਾਸਤੇ ਪੈਸੇ ਜਿਹੜੇ ਲੋਕਾਂ ਦੇ ਚੁੱਕੇ ਚੁਕਾਏ ਉਹ ਵੀ ਦਿੱਤੇ ਜਾਣ, ਗਾਂਹ ਨੂੰ ਦਵਾਈ ਦਾਰੂ ਲਈ ਪੈਸੇ ਮਿਲ ਜਾਣ ਤੇ ਇਹ ਰਾਜੀ ਬਾਜੀ ਹੋ ਜੇ, ਚਲ ਫੇਰ ਅਸੀਂ ਮਾੜਾ ਮੋਟਾ ਕਮਾ ਕੇ ਖਾਂਦੇ ਰਵਾਂਗੇ।
ਤੁਹਾਡਾ ਗੁਜ਼ਾਰਾ ਕਿੱਦਾਂ ਚੱਲਦਾ?
ਗੁਜ਼ਾਰਾ ਇਸ ਤਰ੍ਹਾਂ ਦੋ ਘਰਾਂ ਦਾ ਕੰਮ ਕਰਦੀ ਮੈਂ ਤੇ ਉੱਥੋਂ ਥੋੜਾ ਬਹੁਤਾ ਸਬਜ਼ੀ ਭਾਜੀ ਵਧੀ ਘਟੀ ਦੇ ਦਿੰਦੇ ਆ ਤੇ ਉਹ ਲੈ ਆਉਣੀ ਆ, ਜੇ ਨਹੀਂ ਜਿੱਦਣ ਨਾ ਦੇਣ ਨਾ ਸਹੀ।
ਕੀ ਹੈ ਜੀ, ਕੀ ਮਸਲਾ ਕੀ ਇਹਨਾਂ ਦੇ ਘਰ ਦਾ?
ਮਸਲਾ ਭਾਜੀ ਇਹ ਜਾ ਰਹੇ ਸੀਗੇ, ਤੁਹਾਨੂੰ ਦੱਸਿਆ ਕਿ ਬਾਹਰ ਇੱਧਰ ਰਕਸ਼ਾ ਚਲਾਉਣ ਡੇ ਸੀਗੇ, ਚੌਂਕ ਵੱਲ ਨੂੰ ਜਾਣ ਡੇ ਤੇ ਕੋਈ ਨੂੰ ਸਾਈਡ ਮਾਰ ਕੇ ਸੁੱਟ ਗਿਆ ਤੇ ਨਾਲ ਹੀ ਇਹਨਾਂ ਦੇ ਪੱਟ ਤੋਂ ਇਹ ਪੱਟ ਟੁੱਟ ਗਿਆ ਤੇ ਨਾਲ ਚੂਲਾ ਕਰੈਕ ਹੋ ਗਿਆ ਇਹਨਾਂ ਦਾ ਤੇ ਇਹਨਾਂ ਦੇ ਵਿਚਾਰਿਆਂ ਦਾ ਬਹੁਤ ਮੰਦਾ ਹਾਲ ਆ। ਮੈਂ ਇਹ ਮੇਰਾ 9ਵੇਂ ਮਹੀਨੇ ਦੇ ਵਿੱਚ ਇਹਨਾਂ ਨੂੰ ਸੱਟ ਲੱਗੀ ਆ ਤੇ ਹੁਣ ਆਣ ਕੇ ਇਹਨਾਂ ਨੇ ਆਹ ਆਪਰੇਟ ਕਰਾਇਆ ਜੇ, ਤੁਹਾਨੂੰ ਸੱਚੀ ਗੱਲ ਦੱਸਾਂ।
ਇਹਨਾਂ ਕੋਲ ਪੈਸੇ ਪੂਸੇ ਨਹੀਂ ਹੈ, ਕਦੀ ਕਿਸੇ ਕੋਲ ਫੜਦੇ, ਕਦੀ ਕਿਸੇ ਕੋਲ ਫੜਦੇ ਸੀ, ਪਰ ਕੋਈ ਇਹਨਾਂ ਨੂੰ ਡਾਹ ਨਹੀਂ ਦਿੰਦਾ। ਇਸ ਕਰਕੇ ਇਹਨਾਂ ਪਤਾ ਨਹੀਂ ਇਹ ਕਾਗਜ਼ ਘਰ ਦੇ ਰੱਖੇ ਆ ਤੇ ਉਹਦਾ ਕਰਕੇ ਇਹਨਾਂ ਨੂੰ ਕਿਤੇ ਪੈਸਾ ਮਿਲ ਗਿਆ ਤੇ ਉਹਦਾ 30, 35 ਹਜ਼ਾਰ, 40,000 ਰੁਪਈਆ ਮਿਲਿਆ, ਉਹਦਾ ਆਪਰੇਟ ਤੇ ਸਾਰਾ ਲੱਗ ਗਿਆ ਇਹਨਾਂ ਦਾ ਜੀ।
ਸਰਕਾਰ ਵੱਲੋਂ ਵਾਹਵਾ ਸਕੀਮਾਂ ਚਲਾਈਆਂ ਜਾਣ ਡੀਆਂ ਗਰੀਬਾਂ ਵਾਸਤੇ, ਮਤਲਬ ਕਾਰਡ ਬਣਾਏ ਜਾ ਰਹੇ ਫ੍ਰੀ ਇਲਾਜ ਵਾਸਤੇ।
ਇਹਨਾਂ ਦਾ ਨਹੀਂ ਬਣਿਆ ਕਾਰਡ ਜੀ, ਕੋਈ ਵੀ ਨਹੀਂ, ਨਾ ਇਹਨਾਂ ਨੂੰ ਪਤਾ ਹੀ ਇਹਨਾਂ ਬਾਰੇ, ਸਾਰੇ ਠੀਕ ਠਾਕ ਹੀ ਆ ਬੰਦੇ ਜੀ, ਇਹ ਤੁਹਾਨੂੰ ਸੱਚਾਈ ਪਤਾ।
ਕੋਈ ਮਦਦ ਵਾਸਤੇ ਵੀ ਨਾ ਅੱਗੇ ਨਹੀਂ ਆਇਆ?
ਕੋਈ ਮਦਦ ਵਾਸਤੇ ਨਹੀਂ ਹੋਇਆ। ਇਹਨੂੰ ਪੜ੍ਹ ਹੈਗੇ ਸਾਰੇ ਹੀ, ਬੀਬੀ ਭੈਣ ਵੀ ਨੂੰ ਪੜ੍ਹ ਤੇ ਉਹ ਕਾਲਾ ਵੀ ਨੂੰ ਪੜ੍ਹ ਹੀ ਹੈ ਜੀ।
ਕੀ ਮੰਗ ਕੀ ਕਰਦੇ ਜੀ?
ਮੰਗ ਇਹੋ ਕਰਦੇ ਕਿ ਚਲੋ ਇਹਨਾਂ ਦਾ ਵਿਚਾਰਿਆਂ ਦਾ ਕੋਈ ਗੁਜ਼ਰ ਗੁਜ਼ਾਰਾ ਹੋਵੇ, ਕੋਈ ਸਰਕਾਰ ਹੀ ਉਹਨੂੰ ਮਦਦ ਦੇ ਦੇਵੇ ਜਿਹੜਾ ਇਹਨਾਂ ਦਾ ਚਲੋ ਦਵਾਈ ਤੇ ਚੱਲੇ। ਹੁਣ ਰੋਜ਼ 300-400 ਦੀ ਦਵਾਈ ਆਉਂਦੀ, ਦਵਾਈ ਜੋਗੇ ਪੈਸੇ ਨਹੀਂ ਇਹਨਾਂ ਕੋਲ ਹੈਗੇ ਜੀ। ਇਹ ਦਵਾਈ ਕਦੀ ਕਿਤੋਂ ਫੜ ਕੇ, ਕਦੀ ਉਹ ਬੀਬੀ ਭੈਣ ਭਾਂਡੇ ਮਾਂਜਦੀ ਆ ਕਿਸੇ ਦੇ ਕਰਕੇ, ਆਪਣੀ ਸੈਟ ਸਫਾਈ ਕਰਦੇ ਆ ਤੇ ਇਹਦੀ ਨੂੰਹ ਵੀ ਜਾਂਦੀ ਆ, ਉਹ ਵੀ ਕਰਕੇ ਆ ਜਾਂਦੀ ਆ।
ਮੁੰਡਾ?
ਮੁੰਡਾ ਅਮਲੀ ਇਹਨਾਂ ਦਾ।
ਹੈਂ?
ਮੁੰਡਾ ਅਮਲੀ, ਉਹ ਨਹੀਂ ਕੰਮ ਕਰਦਾ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਤੇ ਇਹੋ ਕਹਿੰਦੇ ਆ ਕਿ ਸਰਕਾਰ ਇਹਦੀ ਬਾਂਹ ਫੜੇ ਜਾਂ ਕੋਈ ਭੈਣ ਭਰਾ ਦੀ ਬਾਂਹ ਫੜੇ ਤੇ ਇਹਦੀ ਸੈਟਿੰਗ ਕਰਦੇ, ਇਹ ਫੇਰ ਉਸ ਤਰ੍ਹਾਂ ਰਕਸ਼ਾ ਚਲਾਵੇ ਤੇ ਆਪਣਾ ਘਰ ਦਾ ਡੰਗ ਗੁਜ਼ਾਰਾ ਚਲਾਵੇ ਤੇ ਆਪਣੇ ਜੀਆਂ 'ਚ ਸੈੱਟ ਰਵੇ, ਨਹੀਂ ਤੇ ਮੰਜੀ ਤੇ ਪਿਆ ਤੇ ਇਸ ਤਰ੍ਹਾਂ ਹੀ ਗਲ ਜੂਗਾ ਤੁਹਾਨੂੰ।